ਗਰਮੀ ਵਿੱਚ ਅਮਰੂਦ ਬਹੁਤ ਲੱਗਦੇ ਆ ਬੂਟਿਆਂ ਨੂੰ, ਪਰ ਚਿੱਟੇ ਚਿੱਟੇ ਸੁੰਡ ਬਣ ਜਾਂਦੇ ਆ। ਅਮਰੂਦਾਂ ਦੇ ਵਿੱਚ ਨਾ ਚਿੱਟੇ ਚਿੱਟੇ ਸੁੰਡ ਬਣ ਜਾਂਦੇ ਆ, ਤੇ ਜਦੋਂ ਸੁੰਡ ਪੈ ਜਾਂਦੇ ਆ ਅਮਰੂਦਾਂ ਦੇ ਵਿੱਚ, ਉਦੋਂ ਆਪਾਂ ਹੱਲ ਲੱਭਦੇ ਫਿਰਦੇ ਹੁੰਦੇ ਆ। ਆਹ ਤੁਹਾਨੂੰ ਤਿੰਨ ਚਾਰ ਤਰੀਕੇ ਦੱਸ ਦੇਣੇ ਆ, ਫ੍ਰੀ ਦੇ ਵਿੱਚ ਘਰੇ ਤਿਆਰ ਕਰ ਸਕਦੇ ਹੋ। ਜੇ ਪੈਸੇ ਵਾਲਾ ਕਰਨਾ ਤਾਂ ਪੈਸੇ ਵਾਲਾ ਵੀ ਹੋ ਜਾਊਗਾ। ਆਰਗੈਨਿਕ, ਰਸਾਇਣਿਕ, ਤੁਹਾਨੂੰ ਤਿੰਨ ਚਾਰ ਤਰੀਕੇ ਦੱਸ ਦੇਣੇ ਆ, ਇਹਦੇ ਨਾਲ ਤੁਹਾਡਾ ਸੌ ਪਰਸੈਂਟ ਹੱਲ ਜਿਹੜਾ ਹੈਗਾ ਹੋ ਜਾਊਗਾ। ਜ਼ਿਆਦਾਤਰ ਲੋਕ ਕੀ ਕਰਦੇ ਆ, ਜਦੋਂ ਸੁੰਡ ਪੈ ਜਾਂਦੇ ਆ ਅਮਰੂਦਾਂ ਦੇ ਵਿੱਚ, ਉਦੋਂ ਹੱਲ ਕਰਦੇ ਆ ਉਹਦਾ ਵੀ, ਉਦੋਂ ਸਪਰੇਆਂ ਕਰਦੇ ਆ ਜਾਂ ਟਰੈਪ ਲਿਆ ਕੇ ਲਾ ਦਿੰਦੇ। ਉਦੋਂ ਕੋਈ ਚੀਜ਼ ਨੇ ਕੁਛ ਨਹੀਂ ਕਰਨਾ। ਜਦੋਂ ਕਰਨ ਦਾ ਵੇਲਾ ਹੁੰਦਾ ਗਾ ਉਦੋਂ ਕਰਦੇ ਨਹੀਂ। ਕਰਨਾ ਕਦੋਂ ਆ? ਇਹਦਾ ਇਲਾਜ ਆਪਾਂ ਜੁਲਾਈ ਮਹੀਨੇ ਕਰ ਸਕਦੇ ਹਾਂ, ਜੁਲਾਈ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ। ਜਿਵੇਂ ਹੁਣ ਜੁਲਾਈ ਦਾ ਮਹੀਨਾ ਸ਼ੁਰੂ ਹੋ ਗਿਆ, ਇਹਦੇ ਵਿੱਚ ਜੇ ਆਪਾਂ ਇਹ ਤਰੀਕੇ ਵਰਤ ਲਏ ਤਾਂ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਇਹਦਾ ਮਿਲਣਾ ਹੀ ਮਿਲਣਾ ਗਾ। ਪਹਿਲੇ ਨੰਬਰ 'ਤੇ ਸਮਝਣ ਵਾਲੀ ਗੱਲ ਕੀ ਹੈ ਵੀ ਇਹ ਸੁੰਡ ਪੈਂਦੇ ਕਿਉਂ ਆ। ਉਸ ਤੋਂ ਪਹਿਲਾਂ ਤੁਸੀਂ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਤੇ ਜਾਣਕਾਰੀ ਵਾਲੀਆਂ ਵੀਡੀਓ ਆਰਗੈਨਿਕ, ਰਸਾਇਣਿਕ ਦੋਵੇਂ ਤਰੀਕੇ ਦੀਆਂ ਆਉਂਦੀਆਂ ਹੀ ਰਹਿੰਦੀਆਂ ਗਾ। ਪੰਜਾਬੀ ਵਿੱਚ ਚੈਨਲ ਆ, ਪੰਜਾਬ ਦਾ ਚੈਨਲ ਆ। ਕਈ ਕੀ ਹੁੰਦਾ, ਕਹਿ ਦਿੰਦੇ ਅਸੀਂ ਯਾਰ ਬਈ ਇਹ ਤਰੀਕੇ ਸਾਰੇ ਵਰਤ ਲਏ। ਉਹ ਵਰਤਦੇ ਉਦੋਂ ਆਪਾਂ ਜਦੋਂ ਸੁੰਡ ਪੈ ਜਾਂਦੇ ਆ, ਉਦੋਂ ਕੋਈ ਹੱਲ ਹੀ ਨਹੀਂਗਾ। ਕਈ ਕੀ ਕਰਦੇ ਆ, ਅਮਰੂਦਾਂ ਦੇ ਥੱਲੇ ਸਮਾਨ ਪਾਈ ਜਾਂਦੇ ਰਹਿੰਦੇ ਆ, ਕੋਈ ਸਪਰੇਅ ਪਾਤੀ ਥੱਲੇ ਜਾਂ ਕੋਈ ਰੇਹ ਪਾਤੀ, ਕਹਿ ਦਿੰਦੇ ਇਹਦੇ ਨਾਲ ਸੁੰਡ ਮਰ ਜਾਣਗੇ, ਜਾਂ ਦੇਸੀ ਤਰੀਕੇ ਵਰਤੀ ਜਾਂਦੇ ਰਹਿੰਦੇ। ਉਹਦੇ ਨਾਲ ਕੋਈ ਫਾਇਦਾ ਨਹੀਂ। ਆਪਾਂ ਵੀਡੀਓ ਬਹੁਤ ਦੇਖ ਲੈਂਦੇ, ਉਹਦਾ ਫਾਇਦਾ ਹੀ ਨਹੀਂਗਾ ਕੋਈ। ਉਹ ਕੁਛ ਮਰਜ਼ੀ ਕਰੇ ਚਲੋ ਜਾਂ ਜੇਕਰ ਇਹ ਤੇ ਜਿਹੜੇ ਮੈਂ ਤੁਹਾਨੂੰ ਤਰੀਕੇ ਦੱਸੂਗਾ ਇਹੀ ਕਾਰਗਰ ਹੈਗੇ ਆ। ਇਹ ਮੱਖੀ ਹੁੰਦੀ ਹੈ ਜਿਹਨੂੰ ਆਪਾਂ ਫਰੂਟ ਫਲਾਈ ਕਹਿੰਦੇ ਆ, ਜਿਹਨੂੰ ਫਲ ਮੱਖੀ ਕਹਿੰਦੇ ਆ। ਇਹ ਜਿਵੇਂ ਆ ਤੁਸੀਂ ਦੇਖ ਸਕਦੇ ਅਮਰੂਦ ਲੱਗੇ ਹੋਏ ਆ, ਇਹਦੇ ਉੱਤੇ ਆ ਕੇ ਬਹਿੰਦੀ ਹੈ ਮੱਖੀ। ਮੱਖੀ ਬਹਿ ਕੇ ਤੇ ਆਂਡਾ ਦੇ ਦਿੰਦੀ ਆ। ਆਂਡੇ ਦੇ ਵਿੱਚੋਂ ਫਿਰ ਜਿਹੜੇ ਸੁੰਡ ਨਿਕਲਦੇ, ਥੋੜ੍ਹਾ ਜਿਹਾ ਸੁਰਾਖ ਵੀ ਕਰਦੀ ਨਾਲ ਤੇ ਵਿੱਚ ਪੈ ਜਾਂਦੇ ਆ, ਤੇ ਉਹ ਕੀ ਫਿਰ ਸੁੰਡਾਂ ਦਾ ਰੂਪ ਧਾਰਨ ਕਰ ਲੈਂਦੇ ਆ, ਤੇ ਵਿੱਚ ਇੱਕ ਤੋਂ ਦੋ, ਤਿੰਨ ਤੋਂ ਚਾਰ ਐਂ ਵੱਧਦੇ ਜਾਂਦੇ, ਗਿਣਤੀ ਇਹਨਾਂ ਦੀ ਵੱਧਦੀ ਜਾਂਦੀ, ਆਂਡੇ ਬਹੁਤ ਕਾਫੀ ਹੁੰਦੇ ਆ ਇਹਦੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਓ ਜੀ, ਗੱਲ ਪੂਰੀ ਸਮਝ ਆ ਜਾਂਦੀ ਆ। ਅੱਗੋਂ ਵੀਡੀਓ ਦੇਖ ਕੇ ਛੱਡ ਦੋਗੇ ਤਾਂ ਫਾਇਦਾ ਕੋਈ ਨਹੀਂ। ਸਭ ਤੋਂ ਪਹਿਲਾਂ ਆਰਗੈਨਿਕ ਜੇ ਘਰੇ ਹੱਲ ਕਰਨਾ, ਇਹ ਆਪਾਂ ਘਰੇ ਹੀ ਫ੍ਰੀ ਦੇ ਵਿੱਚ ਤਿਆਰ ਕਰ ਸਕਦੇ ਹਾਂ। ਸੌ ਗ੍ਰਾਮ ਹਰੀ ਮਿਰਚ ਲੈਣੀ ਆ, ਸੌ ਗ੍ਰਾਮ ਨਿੰਮ ਦੇ ਪੱਤੇ ਤੇ ਸੌ ਗ੍ਰਾਮ ਲਸਣ। ਇਹਨਾਂ ਤਿੰਨਾਂ ਨੂੰ ਤੁਸੀਂ ਕਿਸੇ ਚੀਜ਼ ਦੇ ਵਿੱਚ ਇਹਨੂੰ ਥੋੜ੍ਹਾ ਥੋੜ੍ਹਾ ਕੁੱਟ ਲੈਣਾ ਗਾ। ਇਹਨੂੰ ਆਪਾਂ ਚਾਰ ਤੋਂ ਚਾਰ ਕੁ ਲੀਟਰ ਪਾਣੀ ਦੇ ਵਿੱਚ ਮਿਲਾ ਦੇਣਾ ਗਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਤੇ ਇਸ ਨੂੰ ਆਪਾਂ ਚੌਵੀ ਘੰਟਿਆਂ ਵਾਸਤੇ ਇਹਨੂੰ ਵਿੱਚ ਹੀ ਰਹਿਣ ਦੇਣਾ ਗਾ। ਉਸ ਤੋਂ ਬਾਅਦ ਇਹਨੂੰ ਆਪਾਂ ਜਿਹੜੀ ਜਿਹੜਾ ਘੋਲ ਬਣ ਜਾਊਗਾ, ਇਹਨੂੰ ਅਗਲੇ ਜਦੋਂ ਚੌਵੀ ਘੰਟੇ ਹੋ ਗਏ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਗਾ। ਹਿਲਾ ਕੇ ਇਹਨੂੰ ਆਪਾਂ ਸੁਬਾਹ ਜਾਂ ਸ਼ਾਮ ਦੇ ਵੇਲੇ ਬੂਟੇ ਦੇ ਉੱਪਰ ਸਪਰੇਅ ਕਰ ਦੇਣੀ ਹੈ। ਇਹ ਜਿਹੜਾ ਘੋਲ ਬਣਿਆ ਹੋਊਗਾ ਇਹਨੂੰ ਆਪਾਂ ਰੱਖ ਸਕਦੇ ਹਾਂ ਤਿੰਨ ਤੋਂ ਚਾਰ ਦਿਨ, ਉਦੋਂ ਵੱਧ ਨਹੀਂ ਰੱਖਣਾ ਗਾ। ਇਹ ਆਪਾਂ ਚਾਰ ਪੰਜ ਦਿਨਾਂ ਬਾਅਦ ਜਿਹੜਾ ਤਰੀਕਾ ਗਾ ਦੱਸਿਆ ਗਾ, ਇਹ ਫੇਰ ਇਹਦੀ ਸਪਰੇਅ ਆਪਾਂ ਕਰ ਦੇਣੀ। ਇਹ ਜਿਹੜੀਆਂ ਸਪਰੇਆਂ ਲਗਾਤਾਰ ਆਪਾਂ ਨੂੰ ਮਾਰਨੀਆਂ ਪੈਣਗੀਆਂ, ਇਹ ਨਹੀਂ ਗਾ ਅੱਜ ਸਪਰੇਅ ਮਾਰਤੀ ਤੁਸੀਂ ਪੰਦਰਾਂ ਦਿਨ ਸਪਰੇਅ ਨਾ ਮਾਰੋ। ਇਹ ਨੰਬਰ ਇੱਕ ਦਾ ਤਰੀਕਾ, ਇਹ ਜਿੰਨਾ ਚਿਰ ਅਮਰੂਦ ਆਪਣੇ ਲੱਗਦੇ ਆ ਉਹਨਾਂ ਟਾਈਮ ਇਹ ਵਰਤਣਾ ਗਾ। ਨੰਬਰ ਦੋ 'ਤੇ ਜਿਹੜਾ ਤਰੀਕਾ ਗਾ ਬਹੁਤ ਕਾਰਗਰ ਤਰੀਕਾ ਗਾ, ਅਸੀਂ ਵੀ ਵਰਤਦੇ ਹਾਂ। ਉਹ ਇਸ ਤਰੀਕੇ ਨਾਲ ਇੱਕ ਤਾਂ ਇਹ ਫਰੂਟ ਫਲਾਈ ਟਰੈਪ ਆਉਂਦੇ ਹੁੰਦੇ ਆ, ਇਹ ਵੀ ਮਿਲ ਜਾਂਦੇ ਆ ਐਮਾਜ਼ੋਨ 'ਚੋਂ, ਫਲਿੱਪਕਾਰਟ 'ਚੋਂ ਜਾਂ ਪੀ ਏ you university ਤੋਂ ਵੀ ਮਿਲਦੇ, ਹਰਿਆਣੇ ਤੋਂ ਵੀ ਮਿਲ ਜਾਂਦੇ। ਸੌ ਕੁ ਰੁਪਏ ਦਾ ਟਰੈਪ ਆਉਂਦਾ, ਪ੍ਰਾਈਵੇਟ ਇਹ ਵੱਧ ਥੋੜ੍ਹੇ ਜਿਹੇ ਉਹਨੂੰ ਪੈਸੇ ਦੇਣੇ ਪੈਂਦੇ ਹੈਗੇ। ਅਤੇ ਜੇ ਆਪਾਂ ਘਰੇ ਬਣਾਉਣਾ ਤਾਂ ਐਂ ਬੋਤਲ ਦਾ ਵੀ ਬਣ ਜਾਂਦਾ ਗਾ।
ਇਹਦਾ ਰਿਜ਼ਲਟ ਤੁਹਾਨੂੰ ਦਿਖਾਵਾਂਗੇ। ਇਹਦੇ ਵਿੱਚ ਮੱਖੀਆਂ ਤੁਸੀਂ ਦੇਖੋ ਜੇ ਕਿੰਨੀਆਂ ਇਹਦੇ ਵਿੱਚ ਅੜੀਆਂ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਆ, ਆਪਣਾ ਪਹਿਲਾਂ ਲੱਗਿਆ ਸੀ ਉਹਦੇ ਵਿੱਚ ਇੰਨੀਆਂ ਮੱਖੀਆਂ ਜਿਹੜੀਆਂ ਆ ਚੁੱਕੀਆਂ ਹੈਗੀਆਂ। ਇਹ ਆਪਾਂ ਘਰੇ ਬਣਾਇਆ। ਇਹਦੇ ਬਾਰੇ ਜੇ ਤੁਸੀਂ ਕਹੋਗੇ, ਤੁਸੀਂ ਕਮੈਂਟ ਕਰਕੇ ਦੱਸ ਦਿਓ ਜੀ, ਡਿਟੇਲ ਵਿੱਚ ਜਾਣਕਾਰੀ ਇਹ ਦੇ ਦਾਂਗੇ। ਇਹ ਫਰੂਟ ਫਲਾਈ ਟਰੈਪ ਆ। ਇਹ ਕੀ ਕਰਦਾ, ਜਿਹਦੇ ਵਿੱਚ ਲਿਓਰ ਹੁੰਦੀ ਆ, ਜਿਹੜਾ ਤੁਸੀਂ ਵਿੱਚ ਦੇਖ ਰਹੇ ਹੋ ਬੋਤਲ ਦੇ, ਇਹਦੇ ਵਿੱਚ ਇਹਨੂੰ ਆਪਾਂ ਲਿਓਰ ਕਹਿੰਦੇ ਆ। ਇਹਦੇ ਉੱਪਰ ਇਹਦੇ ਲੱਕੜੀ ਜਿਹੀ ਹੁੰਦੀ ਆ, ਇਹਦੇ ਉੱਪਰ ਲੱਗੀ ਹੁੰਦੀ ਆ, ਮਾਦਾ ਮੱਖੀ ਦੀ ਸਮੈਲ ਹੁੰਦੀ ਆ ਜਿਹੜੀ ਆਂਡੇ ਦਿੰਦੀ ਆ, ਤੇ ਇਹਦੇ ਵਿੱਚ ਜਿਹੜੇ ਨਰ ਹੁੰਦੇ ਆ ਉਹ ਸਾਰੇ ਇਹਦੇ ਵਿੱਚ ਬੋਤਲ ਦੇ ਵਿੱਚ ਆ ਜਾਣਗੇ। ਇਹਦੇ ਵਿੱਚ ਆਪਾਂ ਇੱਥੋਂ ਤੱਕ ਥੋੜ੍ਹਾ ਪਾਣੀ ਭਰ ਲੈਣਾ, ਇਹਨੂੰ ਲਿਓਰ ਨੂੰ ਵਿੱਚ ਪਾ ਕੇ ਇਸ ਤਰੀਕੇ ਨਾਲ ਆਪਾਂ ਬੂਟੇ ਦੇ ਇਸ ਤਰੀਕੇ ਨਾਲ ਇਹਨੂੰ ਟੰਗ ਦੇਣਾ। ਇਹਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਫਰੂਟ ਫਲਾਈ ਮੱਖੀ ਹੋਊਗੀ ਉਹ ਇਹਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੇ ਥੱਲੇ ਜਿਹੜਾ ਪਾਣੀ ਹੋਊਗਾ ਜੀ ਉਹਦੇ ਵਿੱਚ ਆ ਕੇ ਇਹ ਮਰਨੀਆਂ ਸ਼ੁਰੂ ਹੋ ਜਾਣਗੀਆਂ। ਇਹ ਜਦੋਂ ਮੇਲ ਇਹਦੇ ਵਿੱਚ ਆ ਕੇ ਸਾਰੇ ਇਕੱਠੇ ਹੋ ਜਾਣਗੇ, ਮੇਲ ਮੱਖੀਆਂ, ਤੇ ਫਿਰ ਜਿਹੜਾ ਉਹਨਾਂ ਦਾ ਸੰਭੋਗ ਨਹੀਂ ਹੁੰਦਾ ਤੇ ਉਹ ਆਂਡੇ ਨਹੀਂ ਦੇ ਸਕਦੀ ਮੱਖੀ, ਤਾਂ ਜਿਹੜਾ ਆਪਣੇ ਅਮਰੂਦਾਂ ਦੇ ਵਿੱਚ ਸੁੰਡ ਪੈਣੋਂ ਬਚ ਜਾਣਗੇ। ਦੋ ਤਰੀਕੇ ਤੁਹਾਨੂੰ ਹੋਰ ਦੱਸਣੇ, ਇੱਕ ਤਾਂ ਰਸਾਇਣਿਕ ਹੀ ਸੁਣ ਲਓ ਪਹਿਲਾਂ। ਰਸਾਇਣਿਕ ਦੇ ਵਿੱਚ ਤੁਸੀਂ ਮੈਲਾਥਿਨ ਆਉਂਦੀ ਹੈ ਸਪਰੇਅ, ਨਾ ਮੈਲਾਥਿਨ ਨਾਮ 'ਤੇ ਆਉਂਦੀ ਆ ਸਪਰੇਅ, ਉਹ ਤੁਸੀਂ ਇੱਕ ਤੋਂ ਦੋ ਐਮ ਐਲ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਅਤੇ ਬੂਟੇ ਦੇ ਉੱਤੇ ਸਪਰੇਅ ਕਰ ਦੇਣੀ ਆ। ਉਹਦੇ ਵਿੱਚ ਆਪਾਂ ਜੇ ਥੋੜ੍ਹਾ ਜਿਹਾ ਗੁੜ ਪਾਉਣਾ ਇੱਕ ਚਮਚਾ, ਤਾਂ ਉਹ ਵੀ ਪਾ ਸਕਦੇ ਹਾਂ। ਉਹਦੀ ਆਪਾਂ ਸਪਰੇਅ ਆਪਾਂ ਜਿਹੜੇ ਅਮਰੂਦ ਦੇ ਬੂਟੇ ਉੱਤੇ ਕਰ ਦੇਣੀ ਆ। ਇਹ ਤਰੀਕਾ ਵਰਤ ਸਕਦੇ ਹਾਂ। ਇਹ ਰਿਪੀਟ ਅੱਠ ਕੁ ਦਿਨਾਂ ਬਾਅਦ, ਦਸ ਦਿਨਾਂ ਬਾਅਦ ਆਪਾਂ ਫੇਰ ਕਰ ਸਕਦੇ ਹਾਂ। ਇਹ ਰੌਲਾ ਇਹ ਆ ਵੀ ਜਦੋਂ ਵੀ ਆਪਾਂ ਅਮਰੂਦ ਤੋੜਨੇ ਆ ਉਦੋਂ ਦਸ ਦਿਨ ਪਹਿਲਾਂ ਸਪਰੇਅ ਇਹ ਬੰਦ ਕਰ ਦੇਣੀ ਆ, ਉਦੋਂ ਸਪਰੇਅ ਨਹੀਂ ਕਰਨੀ ਕਿਉਂਕਿ ਇਹ ਔਰਗੈਨਿਕ ਨਹੀਂ ਗੀ। ਤਰੀਕਾ ਹੋਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਉਹ ਕੀ ਹੈਗਾ, ਜਿਹੜੀ ਖੱਟੀ ਲੱਸੀ ਘਰਾਂ ਦੇ ਵਿੱਚ ਹੁੰਦੀ ਆ ਆਪਣੇ, ਉਹ ਦੋ ਤਿੰਨ ਦਿਨ ਪੁਰਾਣੀ ਖੱਟੀ ਲੱਸੀ ਹੋਣੀ ਚਾਹੀਦੀ ਆ। ਉਹ ਆਪਾਂ ਅੱਧਾ ਗਲਾਸ ਲੱਸੀ ਦਾ ਕਿਸੇ ਵੀ ਬਰਤਨ, ਕਿਸੇ ਵੀ ਬੋਤਲ ਨੂੰ ਉੱਪਰੋਂ ਕੱਟ ਲੈਣਾ, ਉਹਦੇ ਵਿੱਚ ਉਹਨੂੰ ਪਾ ਦੇਣਾ। ਜਿਵੇਂ ਆਹ ਬੋਤਲ ਸਮਝ ਲਓ, ਇਹਦੇ ਇੱਥੋਂ ਤੱਕ ਉਹਨੂੰ ਪਾ ਦੇਣਾ ਗਾ। ਉਹਦੇ ਵਿੱਚ ਤੁਸੀਂ ਦੋ ਕੁ ਚਮਚੇ ਗੁੜ ਦੇ ਪਾ ਦੇਣਾ, ਉਹ ਚੰਗੀ ਤਰ੍ਹਾਂ ਹਿਲਾ ਕੇ ਹਿਲਾ ਲੈਣਾ ਗਾ ਅਤੇ ਬੂਟੇ ਦੀ ਜੜ੍ਹ ਦੇ ਥੱਲੇ ਰੱਖ ਦੇਣਾ। ਉਹਦੇ ਵਿੱਚ ਵੀ ਜਿਹੜੀਆਂ ਮੱਖੀਆਂ ਹੋਣਗੀਆਂ, ਮੇਲ ਅਤੇ ਫੀਮੇਲ ਦੋਵੇਂ ਹੀ, ਉਹ ਦੋਵੇਂ ਹੀ ਮੱਖੀਆਂ ਉਹਦੇ ਵਿੱਚ ਆਉਣਗੀਆਂ। ਖੱਟੀ ਲੱਸੀ ਅਤੇ ਜਿਹੜਾ ਗੁ ਗੁੜ ਦੀ ਸਮੈਲ ਹੀ ਇਹੋ ਜਿਹੀ ਬਣ ਜਾਂਦੀ ਆ, ਉਹ ਦੋਵਾਂ ਨੂੰ ਆਕਰਸ਼ਿਤ ਕਰਦੇ ਆ ਆਪਦੇ ਬੰਨੀ ਅਤੇ ਉਹਦੇ ਵਿੱਚ ਆ ਕੇ ਮਰੀ ਜਾਣਗੀਆਂ। ਇਹ ਵੀ ਬਹੁਤ ਵਧੀਆ ਤਰੀਕਾ ਗਾ। ਨੀਮ ਆਇਲ ਆਉਂਦਾ ਗਾ, ਔਨਲਾਈਨ ਮਿਲ ਜਾਂਦਾ ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ ਜਾਂ ਸਪਰੇਆਂ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦਾ ਗਾ। ਨੀਮ ਆਇਲ ਲੈਣਾ ਗਾ, ਇੱਕ ਲੀਟਰ ਪਾਣੀ ਦੇ ਵਿੱਚ ਪਾਉਣਾ ਅਤੇ ਜਿਹੜੀ ਆਪਣੇ ਭਾਂਡੇ ਧੋਣ ਵਾਲੀ ਸਾਬਣ ਹੁੰਦੀ ਜਿਵੇਂ ਵਿਮ ਆ ਗਈ, ਸਹੇਲੀ ਸਾਬਣ ਜਾਂ ਹੋਰ ਕੋਈ ਵੀ ਸਾਬਣਾਂ ਆਉਂਦੀਆਂ ਹੈਗੀਆਂ, ਉਹਨਾਂ ਦੇ ਚਾਰ ਪੰਜ ਚਮਚੇ ਉਹਨਾਂ ਦੇ ਪਾ ਕੇ ਇੱਕ ਲੀਟਰ ਪਾਣੀ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਅਤੇ ਉਹਦੀ ਆਪਾਂ ਸਪਰੇਅ ਆਪਣੇ ਜਿਹੜੇ ਅਮਰੂਦਾਂ ਦੇ ਬੂਟੇ 'ਤੇ ਕਰ ਦੇਣੀ ਆ। ਇਹਨੂੰ ਰਿਪੀਟ ਕਦੋਂ ਕਰਨਾ? ਇਹਨੂੰ ਆਪਾਂ ਪੰਜ ਛੇ ਦਿਨਾਂ ਬਾਅਦ ਫਿਰ ਰਿਪੀਟ ਕਰ ਸਕਦੇ ਹਾਂ। ਇਹ ਆਪਾਂ ਨੂੰ ਸਪਰੇਆਂ ਔਰਗੈਨਿਕ ਦੇ ਵਿੱਚ ਕਰਨੀਆਂ ਪੈਣਗੀਆਂ, ਜ਼ਿਆਦਾ ਸਪਰੇਆਂ। ਵੀਡੀਓ ਵਧੀਆ ਲੱਗਿਆ ਕਿ ਕਿਸਾਨ ਭਰਾਵਾਂ ਨਾਲ ਸਾਂਝੀ ਕਰਿਓ। ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ।